ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਖਾਸ ਵਿਸ਼ੇ ਦੇ ਉੱਤੇ ਖਾਸ ਗੱਲਬਾਤ ਕਰਾਂਗੇ ਤੇ ਗੱਲਬਾਤ ਜਿਨ੍ਹਾਂ ਦੇ ਨਾਲ ਕਰਨੀ ਹੈ ਉਹ ਨੇ ਮਿਸਟਰ ਸੁਭਾਸ਼ ਗੋਇਲ, ਵਰਦਾਨ ਆਯੁਰਵੈਦਿਕ ਸੈਂਟਰ ਦੇ MD। ਜਦੋਂ ਇਹਨਾਂ ਕੋਲੇ ਆਉਣੇ ਆ ਤਾਂ ਕੋਈ ਨਾ ਕੋਈ ਖਜ਼ਾਨਾ ਸਾਡੇ ਹੱਥ ਲੱਗ ਜਾਂਦਾ ਹੈ ਤੁਹਾਡੀ ਸਿਹਤ ਨਾਲ ਜੁੜਿਆ ਹੋਇਆ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖਿਆ ਕਰਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ।
ਗੋਇਲ ਸਾਹਿਬ, ਜ਼ਿੰਦਗੀ ਕਈ ਤਾਂ ਜੀ ਰਹੇ ਨੇ, ਕਈ ਭੱਜ ਰਹੇ ਨੇ, ਕਹਿੰਦੇ ਕਿ ਜ਼ਿੰਦਗੀ ਹੁਣ ਕਈ ਕੱਟ ਵੀ ਰਹੇ ਨੇ ਕਿਉਂਕਿ ਸਟ੍ਰੈਸ ਹੀ ਇੰਨਾ ਹੋ ਗਿਆ, ਦਿਮਾਗ ਦੇ ਉੱਤੇ ਬਰਡਨ ਨੇ। ਰਾਹ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਮੋਟਰਸਾਈਕਲ ਵਹੀਕਲ ਚਲਾਉਂਦੇ ਹੋਏ ਲੋਕ ਪਰੇਸ਼ਾਨ ਹੀ ਹੁੰਦੇ ਨੇ। ਕਿਸੇ ਨੂੰ ਨੌਕਰੀ ਲੱਭਣ ਦੀ ਕੋਸ਼ਿਸ਼ ਹੈ, ਕਿਸੇ ਦੀ ਨੌਕਰੀ ਜਾ ਰਹੀ ਹੈ, ਕਿਸੇ ਨੇ ਕਿਸੇ ਨੂੰ ਟਾਈਮ ਦੇਤਾ, ਕਿਸੇ ਨੇ ਇਸ ਤੋਂ ਟਾਈਮ ਲੈ ਲਿਆ, ਮਤਲਬ ਭੱਜ ਨੱਠ ਆ ਮਤਲਬ। ਤੇ ਇਹਦਾ ਸਿੱਧਾ ਅਸਰ ਹੈ ਜਿਹੜਾ ਉਹ ਸਾਡੇ ਨਰਵ ਸਿਸਟਮ ਦੇ ਉੱਤੇ ਪੈਂਦਾ ਹੈ, ਦਿਮਾਗ ਦੇ ਉੱਤੇ ਪੈਂਦਾ ਹੈ ਤੇ ਦਿਮਾਗ ਦੀ ਜਿਹੜੀ ਕਾਰਜਸ਼ੈਲੀ ਆ ਉਹ ਪ੍ਰਭਾਵਿਤ ਹੁੰਦੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਦਿਮਾਗ ਨੂੰ ਅਸੀਂ ਤਰੋਤਾਜ਼ਾ ਕਿਵੇਂ ਰੱਖ ਸਕਦੇ ਹਾਂ, ਸਟ੍ਰੈਸ ਫ੍ਰੀ ਹੋਣ ਦਾ ਫਾਰਮੂਲਾ ਤੁਹਾਡੇ ਤੋਂ ਜਾਣਦੇ ਹਾਂ।
ਸਭ ਤੋਂ ਪਹਿਲਾਂ ਤਾਂ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਕੌਣ ਕਹਿੰਦਾ ਜ਼ਿੰਦਗੀ ਇੱਕ ਵਾਰ ਮਿਲਦੀ ਆ, ਮੌਤ ਇੱਕ ਵਾਰ ਮਿਲਦੀ ਆ। ਜ਼ਿੰਦਗੀ ਤਾਂ ਰੋਜ਼ ਤੜਕੇ ਮਿਲਦੀ ਆ, ਉੱਠ ਕੇ ਰੱਬ ਦਾ ਸ਼ੁਕਰ ਕਰੋ, ਰੋਜ਼ ਸਵੇਰੇ ਮਿਲਦੀ ਹੈ।
ਨਵੇਂ ਰੂਪ 'ਚ।
ਔਰ ਇੱਕ ਚੀਜ਼ ਬੜੀ ਹੈ ਕਿ ਜਦੋਂ ਤੁਹਾਨੂੰ ਜ਼ਿੰਦਗੀ ਮਿਲੀ ਹੈ, ਸਭ ਤੋਂ ਪਹਿਲਾਂ ਤਾਂ ਇਹ ਸੋਚੋ ਵੀ ਇਹ ਕੋਈ ਕਿਸੇ ਤੇ ਅਹਿਸਾਨ ਨਹੀਂ ਹੈਗਾ ਤੁਹਾਡਾ, ਤੁਸੀਂ ਉਹਦੀ ਕ੍ਰੀਏਸ਼ਨ ਹੋ, ਉਹਨੇ ਤੁਹਾਨੂੰ ਬਣਾਇਆ।
ਜੀ।
ਮਤਲਬ ਕਿ ਕਈ ਲੋਕੀ ਬਿਨਾਂ ਵਜ੍ਹਾ ਹੀ ਕਈ ਕਹਿਣਗੇ ਰੱਬ ਮੇਰੇ ਨਾਲ ਰੁੱਸ ਗਿਆ,
ਹੂੰ
ਮੇਰਾ ਰੱਬ ਵੈਰੀ ਹੋ ਗਿਆ, ਮੈਨੂੰ ਤਾਂ ਰੱਬ ਨੇ ਪੜ੍ਹਨੇ ਪਾਤਾ।
ਹੂੰ ਹੂੰ
ਕਦੇ ਉਹਨੇ ਜ਼ਿੰਦਗੀ 'ਚ ਐਂ ਨਹੀਂ ਕਿਹਾ ਹੋਊਗਾ ਇਹ ਰੱਬ ਨੇ ਮੈਨੂੰ ਬੰਦਾ ਬਣਾਤਾ ਨਾ।
ਹੂੰ
ਮਤਲਬ ਕਹਿਣ ਦਾ ਵੀ ਰੱਬ ਵੀ ਕਦੇ ਕਿਸੇ ਨਾਲ ਰੁੱਸਿਆ, ਮਤਲਬ ਇਹ ਨਹੀਂ ਹੁੰਦਾ।
ਹੂੰ
ਜਿੱਦਾਂ ਆਪਾਂ ਆਪਣੇ ਮਾਂ-ਬਾਪ ਨੂੰ ਆਪਦਾ ਰੱਬ ਮੰਨਦੇ ਹਾਂ, ਸਾਡੇ ਨਾਲ ਰੁੱਸ ਜਾਂਦੇ ਨੇ, ਲੜ ਪੈਂਦੇ ਨੇ, ਝਗੜਾ ਕਰ ਲੈਂਦੇ ਨੇ, ਫਿਰ ਉਹੋ ਜਿਹੇ ਦੇ ਉਹੋ ਜਿਹੇ।
ਜੀ। ਹੂੰ
ਰੱਬ ਤੇ ਆਪਣਾ ਪਿਓ ਹੈ ਬਈ, ਉਹਨੇ ਸਾਨੂੰ ਬਣਾਇਆ, ਉਹਦੀਆਂ ਖੇਡਾਂ ਨੇ।
ਹੂੰ
ਹੁਣ ਜਿਹੇ ਜਿਹੇ ਤੁਸੀਂ ਨੈਗੇਟਿਵ ਪੋਜ਼ੀਟਿਵ ਵਿਚਾਰ ਰੱਖਦੇ ਹੋ, ਉਹੋ ਜਿਹਾ ਤੁਹਾਡਾ ਥੋਟ। ਹੁਣ ਜਿਵੇਂ Migraine ਦੀ ਬਿਮਾਰੀ ਹੈ, ਇਹ ਕਿੱਥੋਂ ਪੈਦਾ ਹੁੰਦੀ ਹੈ?
ਹੂੰ ਹੂੰ
ਇਹ ਹੁੰਦੀ ਹੈ ਸਟ੍ਰੈਸ ਤੋਂ।
ਜੀ।
ਹੁਣ ਜਿਹੜਾ ਸਟ੍ਰੈਸ ਹੈ ਇਹ ਕਿੱਥੋਂ ਪੈਦਾ ਹੁੰਦਾ?
ਹੂੰ
ਹਾਏ ਉਹ ਆਏ ਆ, ਹਾਏ ਉਹ ਆਏ ਆ, ਬੂ ਮੈਂ ਨਹੀਂ, ਉਹ ਐ ਨਹੀਂ, ਇਹ ਚੱਕਰ ਦੇ ਵਿੱਚ ਆ ਕੇ ਸਟ੍ਰੈਸ ਪੈਦਾ ਹੁੰਦਾ।
ਹੂੰ ਹੂੰ
ਸਾਨੂੰ ਵੀ ਹੁੰਦਾ, ਐਸੀ ਗੱਲ ਨਹੀਂ ਕਿ ਸੁਭਾਸ਼ ਗੋਇਲ ਨੂੰ ਸਟ੍ਰੈਸ ਨਹੀਂ ਹੁੰਦਾ, ਸੁਭਾਸ਼ ਗੋਇਲ ਵੀ ਹੱਡ ਮਾਸ ਦਾ ਹੀ ਬਣਿਆ ਹੋਇਆ, ਮੈਨੂੰ ਵੀ ਹੁੰਦਾ। ਪਰ ਉਹਦਾ ਇੱਕ ਫਾਰਮੂਲਾ ਆਪਦੇ ਕੋਲੇ ਨੋਟ ਕਰ ਲਓ ਕਿ ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਸਟ੍ਰੈਸ ਹੁੰਦਾ ਜਾਂ ਕੋਈ ਵੀ ਟੈਨਸ਼ਨ ਵਾਲੀ ਗੱਲ ਹੁੰਦੀ ਆ, ਤਾਂ ਤੁਸੀਂ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿਓ।
ਹੂੰ ਹੂੰ
ਬਹਿ ਕੇ ਪੁੱਠੇ ਹੱਥ ਨਾਲ ਪੈਨ ਫੜੋ, ਵਾਹਿਗੁਰੂ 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 ਪੁੱਠੇ ਹੱਥ ਨਾਲ ਲਿਖਣਾ ਸ਼ੁਰੂ ਕਰੋ।
ਜੀ।
ਤੁਸੀਂ ਇੱਕ ਵਾਰੀ ਪੁੱਠਾ ਲਿਖੋਗੇ, ਵਾਹ ਕਦੇ ਇੱਧਰ ਨੂੰ ਚਲੇਗਾ, ਹਾ ਕਦੇ ਇੱਧਰ ਨੂੰ ਚਲੇਗਾ, ਕਦੇ ਜੀ ਗਾ ਚਲੇਗਾ, ਕਦੇ ਰਾਹ। ਮਤਲਬ ਇਹ ਨਾ ਵਾਹਿਗੁਰੂ ਲਿਖਣਾ ਵੀ ਬਹੁਤ ਔਖਾ ਜੇ ਪੁੱਠੇ ਹੱਥ ਨਾਲ ਲਿਖਣਾ ਪਏ। ਔਰ ਜਿਹਨੇ ਪੁੱਠੇ ਹੱਥ ਨਾਲ ਵਾਹਿਗੁਰੂ ਲਿਖ ਲਿਆ, ਉਹਨੇ ਸਮਝ ਲਓ ਪਾ ਵੀ ਲਿਆ ਉਹਨੂੰ। ਫਿਰ ਜਿੱਦਣ ਉਹ ਪੁੱਠੇ ਹੱਥ ਨਾਲ ਸਿੱਧਾ ਲਿਖਣ ਲੱਗ ਗਿਆ ਨਾ, ਉਦਣ ਸਮਝ ਲਓ ਵੀ ਉਹਦਾ ਕਨਸੈਂਟਰੇਸ਼ਨ ਜਿਹੜਾ ਉੱਥੇ ਬਣ ਗਿਆ, ਉਹਨੂੰ ਉਹ ਗੱਲ ਦੇ ਨਾਲ ਜੁੜ ਗਿਆ। ਜਿਹੜਾ ਸਿੱਧਾ ਹੱਥ ਨਾਲ ਲਿਖਦੇ ਆ, ਉਹ ਲਿਖੀ ਵੀ ਜਾਂਦੇ ਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉੱਧਰ ਐਂ ਵੀ ਉਹ ਆਹ ਦੇਖੀ ਕੀ ਹੈ, ਕੁੱਤਾ ਰੋਟੀ ਲੈ ਗਿਆ ਹੈ, ਉਹ ਐਂ ਚੱਲਦਾ। ਜਦੋਂ ਅਸੀਂ ਪੁੱਠੇ ਹੱਥ ਨਾਲ ਲਿਖਦੇ ਹਾਂ, ਫਿਰ ਇੱਧਰ ਉੱਧਰ ਧਿਆਨ ਨਹੀਂ ਜਾਂਦਾ ਵੀ ਕਿਤੇ ਗਲਤ ਨਾ ਲਿਖਿਆ ਜਾਵੇ, ਕਨਸੈਂਟਰੇਸ਼ਨ।
ਜੀ।
ਦੂਜੀ ਚੀਜ਼, ਪੁੱਠੇ ਤੁਰਨਾ ਸ਼ੁਰੂ ਕਰ ਦਿਓ।
ਹੂੰ।
ਚਾਹੇ ਆਪਦੇ ਕਮਰੇ 'ਚ ਕੁੰਡੀ ਲਾ ਕੇ ਪੁੱਠੇ ਤੁਰੋ, ਮੈਂ ਨਹੀਂ ਕਹਿੰਦਾ ਸੜਕਾਂ 'ਤੇ ਪੁੱਠੇ ਤੁਰੋ, ਲੋਕ ਆਪਾਂ ਨੂੰ ਮਜ਼ਾਕ ਕਰਨ, ਪਰ ਜਿਹੜਾ ਬੰਦਾ ਦੇਖੋ ਸਿੱਧੀ ਤਾਂ ਦੁਨੀਆ ਤੁਰਦੀ ਆ, ਪਰ ਜਿਹੜਾ subhash goyal ਵਾਂਗੂ ਪੁੱਠਾ ਤੁਰਦਾ ਉਹਦੇ ਕੰਨੀ ਲੋਕ ਦੇਖਦੇ ਆ ਵੀ ਇਹ ਯਾਰ ਪੁੱਠਾ ਕਿਉਂ ਤੁਰਦਾ।
ਜੀ।
ਤੇ ਜੇ ਤੁਸੀਂ ਪੁੱਠੇ ਰੋਜ਼ ਤੁਰਨ ਲੱਗ ਜਾਓਗੇ, ਰੋਜ਼ ਤੁਰਨ ਲੱਗ ਜਾਓਗੇ, 4-5 ਦਿਨਾਂ ਬਾਅਦ ਇੱਕ ਦੋ ਹੋਰ ਤੁਰਨ ਲੱਗ ਜਾਣਗੇ ਤੁਹਾਡੇ ਨਾਲ ਨਾਲ, 5-6 ਦਿਨਾਂ ਬਾਅਦ ਹੋਰ ਤੁਰ। ਇਹ ਲਾਈ ਲੱਗਦਾ ਮੇਲਾ। ਤੁਸੀਂ ਜਿੱਧਰ ਨੂੰ ਤੁਸੀਂ ਕਰੋਗੇ ਨਾ, ਉਵੇਂ ਲੋਕ ਤੁਹਾਡੀ ਰੀਸ ਕਰਨਗੇ। ਜਿਵੇਂ ਨਾ ਧਰਮਿੰਦਰ ਜੀ, ਇੱਕ ਬੜੀ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਬੰਦਾ ਗੱਡੀ ਚਲਾਉਂਦਾ, ਕੁਛ ਵੀ ਕਰਦਾ, ਵਿਹਲਾ ਬੈਠਾ, ਕਿਤੇ ਵੀ ਕਿਸੇ ਦੀ ਵੇਟਿੰਗ 'ਚ ਬੈਠਾ, ਸਾਡੇ ਕਲੀਨਿਕ 'ਚ ਜਿਹੜੇ ਬਾਹਰ ਵੇਟਿੰਗ ਕਰਦੇ ਹੁੰਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਆਹ ਕੰਮ ਕਰੋ, ਕਰਵਾਉਂਦੇ ਹਾਂ ਅਸੀਂ ਉਹਨਾਂ ਨੂੰ ਕਾਪੀਆਂ ਦਿੰਦੇ, ਪੁੱਠੇ ਹੱਥ ਨਾਲ ਵਾਹਿਗੁਰੂ ਵਾਹਿਗੁਰੂ ਲਿਖ ਕੇ ਦਿਖਾਓ 100 ਵਾਰੀ, ਹੈ ਨਾ।
ਹੂੰ।
ਅਤੇ ਤੁਸੀਂ ਪੁੱਠੇ ਹੱਥ ਪੁੱਠੀ ਗਿਣਤੀ ਗਿਣੋ 100 ਤੋਂ ਲੈ ਕੇ 1 ਤੱਕ, 100, 98, 100, 99, 98, 97, 96, 94, 94, 93, 92, 91, 90, ਇੱਦਾਂ ਕਰਕੇ ਜਦੋਂ ਤੁਸੀਂ 100 ਤੱਕ, 100 ਤੋਂ 1 ਤੱਕ ਗਿਣਨੀ ਸ਼ੁਰੂ ਕਰਤੀ ਤਾਂ ਸਮਝੋ ਤੁਸੀਂ ਕੰਮ। ਮੇਰਾ ਮਤਲਬ ਕੀ ਸੀਗਾ ਕਿ ਸਟ੍ਰੈਸ ਨੂੰ ਦੂਰ ਰੱਖਣਾ ਤਾਂ ਤੁਸੀਂ ਥੋੜ੍ਹਾ ਜਿਹਾ ਪੁੱਠੇ ਪਾਸੇ ਨੂੰ ਚੱਲੋ, ਸਿੱਧੇ ਪਾਸੇ ਚੱਲੋ ਨਾ, ਤੁਹਾਡਾ ਧਿਆਨ ਜਿਹੜਾ ਡਾਈਵਰਟ ਹੋ ਜਾਂਦਾ ਅਤੇ ਤੁਸੀਂ ਇੱਕ ਜਗ੍ਹਾ ਫੋਕਸ ਕਰ ਪਾਉਂਦੇ ਹੋ। ਔਰ ਜਿਵੇਂ ਹੁਣ ਕਈ ਕਹਿਣਗੇ ਗੋਇਲ ਸਾਹਿਬ ਗੱਲਾਂ ਮਾਰੀ ਜਾਂਦੇ ਆ, ਇਹ ਜਦੋਂ ਪੈਂਦਾ ਕਿਸ 'ਤੇ ਫਿਰ ਪਤਾ ਲੱਗਦਾ। ਇਹ ਵੀ ਗੱਲ ਕੋਈ ਦੋ ਰਾਏ ਨਹੀਂ ਹੈ, ਪੈਂਦਾ ਸਭ 'ਤੇ ਹੀ ਹੈ, ਟਾਈਮ ਸਾਡੇ 'ਤੇ ਵੀ ਆਇਆ ਹੋਊਗਾ ਕਦੇ। ਪਰ ਸਟ੍ਰੈਸ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਬੜੇ ਪਿਆਰ ਨਾਲ ਅਸੀਂ ਨਿਪਟਾ ਸਕਦੇ ਹਾਂ। ਜੇ ਕਿਤੋਂ ਸਟ੍ਰੈਸ ਆ ਰਿਹਾ, ਉਹ ਪਹਿਲਾਂ ਇਹ ਦੇਖੋ ਵੀ ਇਹਦੀ ਜੜ੍ਹ ਕੀ ਆ, ਕਿੱਥੋਂ ਆ ਰਿਹਾ। ਮੰਨ ਲਓ ਕਿਸੇ ਨੂੰ ਆਪਦੀ ਵਾਈਫ ਤੋਂ ਆ ਰਿਹਾ, ਕਿਸੇ ਨੂੰ ਆਪਦੇ ਹਸਬੈਂਡ ਤੋਂ ਆ ਰਿਹਾ, ਕਿਸੇ ਨੂੰ ਆਪਦੇ ਘਰ 'ਚ ਬਜ਼ੁਰਗਾਂ ਤੋਂ ਆ ਰਿਹਾ, ਕਿਸੇ ਨੂੰ ਆਪਣੇ ਬੱਚਿਆਂ ਤੋਂ ਆ ਰਿਹਾ। ਉਹ ਜੜ੍ਹ ਨੂੰ ਜੇ ਅਸੀਂ ਠੀਕ ਕਰ ਲਈਏ, ਦੋ ਸ਼ਬਦ ਨੇ ਉੱਥੇ, ਇੱਕ ਸੌਰੀ, ਇੱਕ thank you. ਜੇ ਤੁਸੀਂ ਉਹ ਸੌਰੀ thank you ਕਰਤਾ ਤਾਂ ਵੀ ਸਟ੍ਰੈਸ ਖਤਮ ਆ। ਜੇ ਤੁਸੀਂ ਆਪਦੀ ਗੱਲ ਕਿਸੇ ਨੂੰ ਰਿਲੀਜ਼ ਕਰਤੀ ਤਾਂ ਵੀ ਸਟ੍ਰੈਸ ਖਤਮ ਆ। ਆਪਾਂ ਅੰਦਰ ਅੰਦਰ ਘੁੱਟੀ ਜਾਂਦੇ ਹਾਂ ਬੈਠੇ, ਗੱਲ ਨੂੰ ਸੋਚੀ ਜਾਂਦੇ ਹਾਂ ਵੀ ਹਾਏ ਉਹਨੇ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਏ, ਹਾਏ ਅੱਜ ਮੈਂ ਘਰੇ ਆਇਆ ਤੇ ਮੈਨੂੰ ਹੱਸ ਕੇ ਨਹੀਂ ਮਿਲੀ, ਹਾਏ ਮੈਨੂੰ ਉਹਨੇ ਪਾਣੀ ਨਹੀਂ ਪਿਲਾਇਆ, ਮੈਂ ਯਾਰ ਐਵੇਂ ਆ, ਮੈਂ ਸਾਰੇ ਦੇ ਕੁੱਤਿਆਂ ਵਾਂਗੂ ਮਰ ਕੇ ਘਰੋਂ ਆਉਣਾ। ਅਤੇ ਉਹ ਇੱਦਾਂ ਲੇਡੀ ਵੀ ਚਾਹੁੰਦੀ ਆ ਵੀ ਯਾਰ ਇਹ ਸਵੇਰ ਦਾ ਗਿਆ ਸੀ, ਇਹਨੇ ਆ ਕੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਵੀ ਤੂੰ ਥੱਕ ਗਈ ਹੋਣੀ ਆ, ਤੂੰ ਥੱਕੀ ਹੋਣੀ ਆ, ਤੈਨੂੰ ਕੋਈ ਚਾਹੀਦਾ। ਇਹ ਸਾਰੀਆਂ ਚੀਜ਼ਾਂ ਨੇ ਸਟ੍ਰੈਸ ਲੈਵਲ ਦਿੰਦੀਆਂ ਨੇ। ਕੁਛ ਫਿਰ ਜਿਵੇਂ ਬਜ਼ੁਰਗ ਨੇ ਮਾੜਾ ਮੋਟਾ, ਚਲੋ ਬਜ਼ੁਰਗਾਂ ਦੀ ਆਦਤ ਹੁੰਦੀ ਹੈ ਕਹਿਣਾ, ਕਿਉਂਕਿ ਉਹ ਕਹਿੰਦੇ ਵੀ ਸਹੀ ਗੱਲ ਨੇ, ਉਹਨਾਂ ਦੀ ਸੁਣਨੀ ਵੀ ਚਾਹੀਦੀ ਹੈ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਸਟ੍ਰੈਸ ਆਉਂਦਾ, ਇੱਕ ਤਾਂ ਖਸਖਸ,
ਹੂੰ
ਖਸਖਸ ਨੂੰ ਚੰਗੀ ਤਰ੍ਹਾਂ ਘੋਟਾ ਲਾਓ, ਘੋਟ ਕੇ ਨਾ ਖਸਖਸ, ਉਹਦੇ 'ਚ ਬਦਾਮ ਘੋਟੋ, ਉਹਦੇ ਵਿੱਚ ਹੋਰ ਜਿਹੜੇ ਮਗਜ਼ ਨੇ ਚਾਰੇ ਉਹ ਘੋਟੋ, ਫਿਰ ਉਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਦੁੱਧ ਪਾ ਕੇ ਉਹਨੂੰ ਘੋਟਾ ਲਾਓ। ਉਹ ਜਿਹੜਾ ਦੁੱਧ ਹੈ ਉਹਨੂੰ ਤੁਸੀਂ ਕਾੜ੍ਹਨੀ 'ਚ ਬਣਾ ਕੇ ਚੰਗੀ ਤਰ੍ਹਾਂ ਉਹਦੇ 'ਚ ਮਿਸ਼ਰੀ ਪਾਓ। ਮਿਸ਼ਰੀ ਜਿਹੜੀ ਹੈ ਸਾਡੇ ਬ੍ਰੇਨ ਨੂੰ ਬਹੁਤ ਤਾਕਤ ਦਿੰਦੀ ਆ। ਮਿਸ਼ਰੀ ਧਾਗੇ ਵਾਲੀ ਹੋਣੀ ਚਾਹੀਦੀ ਹੈ, ਕਿਤੇ ਡਲੀਆਂ ਜਿਹੀਆਂ ਨਾ ਪਾ ਲਿਓ ਛੋਟੀਆਂ ਛੋਟੀਆਂ ਬਣੀਆਂ, ਉਹ ਡੁਪਲੀਕੇਟ ਹੀ ਆ। ਤੇ ਮਿਸ਼ਰੀ ਪਾਓ, ਮਿਸ਼ਰੀ ਪਾ ਕੇ ਉਹ ਦੁੱਧ ਪਕਾ ਕੇ ਦੁੱਧ ਪੀ ਲਿਆ ਕਰੋ ਰਾਤ ਨੂੰ।
ਹੂੰ
ਜੇ ਇੰਨੇ ਝੰਜਟ ਨਹੀਂ ਹੁੰਦੇ, ਘੱਟੋ ਘੱਟ ਹਲਦੀ ਵਾਲਾ ਦੁੱਧ ਪੀ ਲਿਆ ਕਰੋ ਰਾਤ ਨੂੰ, ਤਾਂ ਕਿ ਨਰਵ ਸਿਸਟਮ ਸੌਫਟ ਰਹੇ। ਤੇ ਬਾਕੀ ਧਰਮਿੰਦਰ ਜੀ ਬਹੁਤ ਚੀਜ਼ਾਂ ਨੇ ਸਟ੍ਰੈਸ ਨੂੰ ਦੂਰ ਕਰਨ ਵਾਲੀਆਂ।
ਹੂੰ ਜੀ।
ਜਿਵੇਂ ਇੱਕ ਤੁਸੀਂ ਫਿਲਮ ਦੇਖੀ ਹੋਣੀ ਆ, ਉਹਦੇ 'ਚ ਹੇਮਾ ਮਾਲਿਨੀ ਜੀ ਜਿਹੜੇ ਸੀਗੇ ਉਹ ਗੀਤ ਗਾਉਂਦੇ ਆ, ਹਮਕੋ ਵੀ ਗਮ ਨੇ ਮਾਰਾ, ਤੁਮਕੋ ਵੀ ਗਮ ਨੇ ਮਾਰਾ, ਇਸ ਗਮ ਕੋ ਮਾਰ ਡਾਲੋ ਸੀ ਨਾ।
ਹੂੰ ਹੂੰ ਜੀ। ਹੂੰ ਬਿਲਕੁਲ।
ਉਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਵੀ ਚੀਜ਼ਾਂ ਸਟ੍ਰੈਸ ਦੂਰ ਕਰ ਦਿੰਦੀਆਂ ਨੇ। ਜਦੋਂ ਅਸੀਂ ਇਹੋ ਜਿਹੇ ਗਾਣੇ ਸੁਣਦੇ ਹਾਂ ਨਾ, ਤਾਂ ਉਹ ਐਂ ਲੱਗਦਾ ਸਾਡੇ ਤੇ ਢੁੱਕਦੇ ਆ, ਅਸੀਂ ਵੀ ਐਂ ਕਰਾਂਗੇ ਵੀ ਜਿਹਨੇ ਸਾਨੂੰ ਸਟ੍ਰੈਸ ਦਿੱਤਾ ਸੀ ਉਹਨੂੰ ਦੇਵਾਂਗੇ।
ਹੂੰ ਜੀ।
ਤਾਂ ਉਹ ਚੀਜ਼ ਜਿਹੜੀ ਆ, ਹੁਣ ਜਿਵੇਂ ਕਈ ਬੰਦੇ ਕਹਿ ਦਿੰਦੇ ਨੇ ਤੈਨੂੰ ਕੀ ਹੋ ਗਿਆ, ਬੀਤ ਗਿਆ ਤੂੰ ਤਾਂ।
ਹੂੰ ਹੂੰ
ਲਓ ਜੀ, ਉਹਦੀ ਗੱਲ ਦਿਲ ਤੇ ਲੈ ਲਈ ਵੀ ਹਾਏ ਮੈਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ
ਉਹਨੇ ਤਾਂ ਦੇਤਾ ਸਟ੍ਰੈਸ ਤੁਹਾਨੂੰ।
ਬਿਲਕੁਲ।
ਜੇ ਤੁਸੀਂ ਉਹਨੂੰ ਰੋਕ ਕੇ ਕਹਿੰਦੇ ਵੀ ਇੱਕ ਮਿੰਟ ਇੱਕ ਮਿੰਟ ਰੁਕ, ਮੈਂ ਤਾਂ ਜਿਹੜਾ ਹੈਗਾ ਹੈਗਾ ਆਹ ਤੇਰੇ ਮੂੰਹ ਤੇ ਜਿਹੜੇ ਦਾਗ ਧੱਬੇ ਪੈ ਗਏ, ਕਿਉਂ ਪੈ ਗਏ?
ਹੂੰ
ਉਹ ਜਦੇ ਭੱਜੂ, ਮੈਨੂੰ ਕੰਮ ਪੈ ਗਿਆ, ਮੈਂ ਆਉਣਾ।
ਹਾਂਜੀ।
ਉਹਨੇ ਖੜਨਾ ਹੀ ਨਹੀਂ ਤੁਹਾਡੇ ਕੋਲ। ਸਟ੍ਰੈਸ ਨੂੰ ਵਾਪਸ ਕਰੋ। ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਇਹਨੂੰ ਚੀਜ਼ ਨੂੰ ਬਾਹਰੋਂ ਇਕੱਠੀਆਂ ਨਾ ਕਰੋ, ਇਹ ਕੂੜਾ ਕਰਕਟ ਇਹਨੂੰ ਉੱਥੇ ਹੀ ਝਾੜ ਦਿਓ, ਬਾਹਰ ਹੀ ਝਾੜੋ ਤੇ ਘਰ ਆ ਜਾਓ।
ਹੂੰ ਜੀ।
ਦੂਜੀ ਚੀਜ਼ ਆ, ਹੁਣ ਆਉਂਦੀ ਗੱਲ ਕਈ ਵਾਰੀ ਵੀ ਗੋਇਲ ਸਾਹਿਬ ਤੁਹਾਨੂੰ ਮਿਲਣਾ
ਹੂੰ
ਹੁੰਦਾ ਕੀ ਹੈ, Migraine ਆ, ਸਿਰ ਦੁਖਦਾ, ਅੱਧਾ ਸਿਰ ਦੁਖਦਾ, ਜਦੋਂ ਪੀੜ ਹੁੰਦੀ ਆ ਐਂ ਜੀ ਕਰਦਾ ਬਸ ਸਾਰੇ ਕਮਰੇ ਨੂੰ ਕੁੰਡੀਆਂ ਲਾ ਦਈਏ, ਹਨੇਰੇ 'ਚ ਬਹਿ ਜਾਈਏ, ਉਲਟੀਆਂ ਆਉਣ ਲੱਗ ਜਾਂਦੀਆਂ।
Migraine.
ਤਾਂ ਉਦੋਂ ਫਿਰ ਉਹਦੇ 'ਤੇ ਫਿਰ ਕੁਛ ਮੈਡੀਸਿਨ ਕੰਮ ਕਰਦੀ। ਉਹ ਵੀ ਐ ਨਹੀਂ ਐਰੀ ਗੈਰੀ ਨਹੀਂ ਕਿ ਕੋਈ ਸਿਰ ਦੁਖਦੇ ਦੀ ਦਵਾਈ ਖਾ ਲਈ ਨਾ, ਉਹਦੇ 'ਤੇ ਕੰਮ ਕਰਨਗੀਆਂ ਉਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਪੇਟ ਨੂੰ ਸਹੀ ਕਰਨਗੀਆਂ।
ਹੂੰ ਜੀ। ਪੇਟ ਦਾ ਸੰਬੰਧ।
ਇਹ ਸੰਬੰਧੀ ਨਾਭੀ ਤੇ ਬ੍ਰੇਨ ਦਾ ਸੂਤਰ ਡਿਸਟਰਬ ਜਦੋਂ ਹੁੰਦਾ ਫਿਰ Migraine ਦਾ ਝਟਕਾ ਪੈਂਦਾ।
ਹੂੰ
ਔਰ Migraine ਦਾ ਜਿਹੜਾ ਝਟਕਾ ਫਿਰ ਉਹ ਇੰਨਾ ਅਸਹਿਣੀय ਹੁੰਦਾ ਨਾ, ਬੰਦਾ ਪਾਗਲਾਂ ਵਾਂਗੂ ਹੋ ਜਾਂਦਾ ਵੀ ਪਤਾ ਨਹੀਂ ਮੈਨੂੰ ਹੋ ਕੀ ਗਿਆ।
ਜੀ।
ਤਾਂ ਉਹਦੇ ਵਾਸਤੇ ਸਾਡੇ ਵੈਦ ਆ, ਬੜੇ ਸਿਆਣੇ ਵੈਦ ਆ, ਸੁਲਝੇ ਹੋਏ ਵੈਦ ਆ, ਉਹਨਾਂ ਨੇ ਦਵਾਈ ਬਣਾਈ ਆ ਔਰ ਮੈਂ ਤੁਹਾਡੇ ਲਈ ਲੈ ਕੇ ਆਂਦੀ ਆ। ਔਰ ਇਹਨੂੰ ਗੌਰ ਕਰਿਓ, ਇੱਕ ਚੀਜ਼ ਮੈਂ ਤੁਹਾਨੂੰ ਦੇ ਰਿਹਾ, ਪਹਿਲਾਂ ਵੀ ਮੈਂ ਦਿੱਤੀਆਂ ਨੇ ਬੜੀਆਂ ਚੀਜ਼ਾਂ, ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ।
ਹੂੰ
ਇਹਦੇ ਲਈ ਵੈਦਵਾਨ ਬ੍ਰੇਨ ਅੰਮ੍ਰਿਤ ਪਾਊਡਰ ਦਿੱਤਾ ਜੀ।
ਜੀ।
ਇਹ ਅਸੀਂ ਔਟਿਜ਼ਮ ਦੇ ਬੱਚਿਆਂ ਨੂੰ ਦਿੰਦੇ ਹਾਂ, ਇਹ ਅਸੀਂ ADHD ਦੇ ਜਿਹੜੇ ਪ੍ਰੋਬਲਮ 'ਚ ਨੇ ਬੱਚੇ ਉਹਨਾਂ ਨੂੰ ਦਿੰਦੇ ਹਾਂ, ਜਿਹੜੇ ਮਾਈਂਡਲੈਸ ਲੋਕ ਆ ਉਹਨਾਂ ਨੂੰ ਦਿੰਦੇ ਹਾਂ, ਜਿਹਨੂੰ ਮੰਦਬੁੱਧੀ ਬੱਚੇ ਕਹਿੰਦੇ ਆ ਉਹਨਾਂ ਨੂੰ ਦਿੰਦੇ ਹਾਂ, ਸਪੈਸ਼ਲ ਚਾਈਲਡ ਵਾਸਤੇ।
ਹੂੰ
ਤੇ ਲੇਕਿਨ ਇਹੀ ਪਾਊਡਰ ਹਰ ਇੱਕ ਇਨਸਾਨ ਦੇ ਬ੍ਰੇਨ 'ਤੇ ਕੰਮ ਕਰਦਾ, ਔਰ ਚੀਜ਼ ਉਹੀ ਦੇਣੀ ਚਾਹੀਦੀ ਹੈ ਜਿਹੜੀ ਸੈਂਕੜਿਆਂ ਲੋਕਾਂ ਦੇ ਕੰਮ ਆਵੇ।
ਜੀ।
100 ਦੇ ਵਿੱਚੋਂ 99 ਨਹੀਂ, 100 ਦੇ ਵਿੱਚੋਂ 100 ਦੇ ਕੰਮ ਆਵੇ ਉਹ ਚੀਜ਼। ਇਹਨੂੰ ਆਯੁਰਵੇਦ ਕਹਿੰਦੇ ਆ।
ਜੀ।
ਹੁਣ ਇਹ 'ਚ ਅਸੀਂ ਪਾਈ ਧਰਮਿੰਦਰ ਜੀ ਫਾਰਮੂਲਾ ਮੈਂ ਜ਼ਰੂਰ ਦੱਸੂਗਾ, ਕਿਉਂਕਿ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਮੇਰੇ ਤੋਂ ਫਾਰਮੂਲਾ ਦੱਸੇ ਬਿਨਾਂ ਰਿਹਾ ਨਹੀਂ ਜਾਂਦਾ।
ਬਿਲਕੁਲ। ਹੂੰ
ਘਰੇ ਬਣਾਓ, ਘਰੇ ਖਾਓ, ਕਿਉਂਕਿ ਇੰਨੀ ਭੀੜ ਸਾਡੇ ਕੋਲ ਤਾਂ ਬਈ ਕੰਟਰੋਲ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਾਂ, ਕਈ ਲੋਕ ਹੁਣ ਧਰਮਿੰਦਰ ਜੀ ਉਹ ਕਹਿ ਰਹੇ ਸੀ ਵੀ ਸਾਡੇ ਚੈਨਲ ਦਾ ਓਨਰ ਕਹਿੰਦਾ ਵੀ ਗੋਇਲ ਸਾਹਿਬ ਦਾ ਫੋਨ ਹੀ ਨਹੀਂ ਮਿਲਦਾ, ਗੋਇਲ ਸਾਹਿਬ ਨੂੰ ਮਿਲਣਾ ਹੀ ਔਖਾ।
ਹੂੰ
ਮੈਂ ਕਿਹਾ ਵੀ ਮੈਨੂੰ ਮਿਲਣਾ ਸਭ ਤੋਂ ਸੌਖਾ ਹੈ, ਪਰ ਮਿਲਣ ਦੀ ਹਿੰਮਤ ਕਰਨੀ ਪੈਂਦੀ ਹੈ।
ਹੂੰ
ਤਾਂ ਇਹਦੇ ਵਾਸਤੇ ਮੈਂ ਤੁਹਾਨੂੰ ਫਾਰਮੂਲਾ ਦੱਸਦਾ। ਸਭ ਤੋਂ ਪਹਿਲਾਂ ਇਹਦੇ 'ਚ ਪਾਇਆ ਇਹ ਹੈਗਾ, ਮੈਂ ਤੁਹਾਨੂੰ ਜਿਹੜੀ ਚੀਜ਼ ਦੇ ਰਿਹਾ ਵੈਦਵਾਨ ਬ੍ਰੇਨ ਅੰਮ੍ਰਿਤ ਦਾ ਫਾਰਮੂਲਾ ਦੇ ਰਿਹਾ, ਔਰ ਇਹਦੇ ਵਿੱਚ ਪਾਇਆ ਜਟਾਮੰਸੀ, ਵਚਾ ਔਰ ਸ਼ੰਖ ਪੁਸ਼ਪੀ, ਬ੍ਰਹਮੀ ਬੂਟੀ।
ਹੂੰ ਹੂੰ
ਇਹ ਚਾਰ ਤਾਂ ਇਹ 'ਚ ਜੜੀ ਬੂਟੀਆਂ ਨੇ ਜੀ। ਔਰ ਇਹ ਬਾਰ-ਬਾਰ ਫੋਨ ਕਰਕੇ ਤੁਸੀਂ ਬਿਲਕੁਲ ਨਹੀਂ ਪੁੱਛਣਾ, ਰੀਲ ਬੈਕ ਸਾਈਡ ਬੈਕ ਕਰਕੇ ਇਹਦੇ ਇਕੱਲੇ ਇਕੱਲੇ ਅੰਸ਼ ਪੜ੍ਹ ਲਿਓ ਤੇ ਉਹਨਾਂ ਨੂੰ ਸੁਣ ਲਿਓ, ਲਿਖ ਕੇ ਰੱਖਿਓ। ਦੇਖੋ ਅਸੀਂ ਇੰਨੀ ਮਿਹਨਤ ਕਰਦੇ ਹਾਂ ਤੁਹਾਡੇ ਸਾਰਿਆਂ ਲਈ, ਨੁਸਖੇ ਕੱਢ ਕੱਢ ਕੇ ਲਿਆਉਂਦੇ ਹਾਂ, ਤੁਹਾਨੂੰ ਦੱਸਦੇ ਹਾਂ।
ਹੂੰ
ਤੁਸੀਂ ਥੋੜ੍ਹੀ ਜਿਹੀ ਮਿਹਨਤ ਤਾਂ ਕਰ ਹੀ ਸਕਦੇ ਹੋ ਕਿ ਵੀਡੀਓ ਨੂੰ ਰੋਕ ਰੋਕ ਕੇ ਨੁਸਖਾ ਲਿਖ ਲਓ।
ਜੀ।
ਲਿਖ ਕੇ ਇਹਦੇ ਵਿੱਚ ਫਿਰ ਕੀ ਕਰਨਾ, ਇਹਦੇ ਵਿੱਚ ਪਾਉਣੀ ਹੈ ਜੀ ਗੁਦੰਤੀ ਭਸਮ, ਫਿਰ ਇਹਦੇ ਵਿੱਚ ਪਾਉਣੀ ਹੈ ਪ੍ਰਵਾਲ ਪਿਸ਼ਟੀ, ਫਿਰ ਮੁਕਤਾ ਸ਼ੁਕਤੀ ਪਿਸ਼ਟੀ। ਸਾਰੀਆਂ ਇੱਕ ਇੱਕ ਮਤਲਬ ਇੱਕ ਇੱਕ ਰੱਤੀ ਪਾ ਲੈਣੀ 125-25 ਮਿਲੀਗ੍ਰਾਮ ਦੇ ਹਿਸਾਬ ਨਾਲ, ਬਰਾਬਰ ਮੰਨ ਲਓ ਪਾ ਲਓ।
ਜੀ।
ਤੇ ਇਹ ਪਾ ਕੇ ਨਾ ਜੀ ਇਹਦਾ ਬਣਦਾ ਪਾਊਡਰ। ਹੁਣ ਇਹਦੇ ਵਿੱਚ ਪਾਊਡਰ ਹੈ ਧਰਮਿੰਦਰ ਜੀ, ਇਹ ਪਾਊਡਰ ਦਾ ਅੱਧਾ ਪੌਣਾ ਚਮਚਾ ਜੇ ਤਾਂ ਬੱਚੇ ਨੂੰ ਦੇਣਾ, ਫਿਰ ਤਾਂ ਅੱਧਾ ਚਮਚਾ ਉਹਨੂੰ ਸ਼ਹਿਦ 'ਚ ਮਿਕਸ ਕਰਕੇ, ਕਸ਼ਮੀਰੀ ਸ਼ਹਿਦ ਲੈਣਾ, ਉਹ 'ਚ ਮਿਕਸ ਕਰਕੇ ਉਹਨੂੰ ਚਟਾ ਦੇਣਾ।
ਹੂੰ ਜੀ।
ਜੇ ਲੈਣਾ ਵੱਡਿਆਂ ਨੇ ਤਾਂ ਨਾਰਮਲੀ ਇਹਦਾ ਪੂਰਾ ਇੱਕ ਚਮਚ ਭਰ ਕੇ ਮੂੰਹ 'ਚ ਪਾਓ, ਉੱਪਰੋਂ ਦੁੱਧ ਪੀ ਲਓ ਗਰਮ ਗਰਮ।
ਹੂੰ
ਤੁਹਾਨੂੰ ਇਹ ਸਵੇਰ ਤੱਕ ਦੱਸ ਦੂਗਾ ਰਾਤ ਨੂੰ ਨੀਂਦ ਕੈਸੀ ਆਈ ਸੀ ਤਾਂ ਬ੍ਰੇਨ ਕਿੰਨਾ ਰਿਲੈਕਸ ਹੋਇਆ ਸੀ।
ਜੀ।
ਇੱਕ ਤਾਂ ਇਹ ਚੀਜ਼ ਅਸੀਂ ਦਿੰਦੇ ਹਾਂ ਧਰਮਿੰਦਰ ਜੀ, ਇੱਕ ਅਸੀਂ ਦਿੰਦੇ ਹਾਂ ਨਵੀਂ ਚੀਜ਼ ਬਣਾਈ ਹੈ ਬਿਲਕੁਲ। ਸਿਸਟਮ ਆਫ ਆਯੁਰਵੇਦ ਦੇ ਜਿੰਨੇ ਗ੍ਰੰਥ ਨੇ, ਇਹ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਬ੍ਰੇਨ ਗੱਜ ਕੇਸਰੀ।
ਬ੍ਰੇਨ ਕੱਟ ਕੇ।
ਬ੍ਰੇਨ ਇਹ ਜਿਹੜਾ ਤੁਰਿਆ ਫਿਰਦਾ ਦੇਸੀ ਘਿਓ ਹੈ, ਇਹਦੇ ਥੱਲੇ ਬੈਠੀਆਂ ਨੇ ਜੜੀ ਬੂਟੀਆਂ, ਤਾਂ ਹੀ ਕਲਰ ਬਦਲੂਗਾ ਜੀ ਦੇਸੀ ਘਿਓ ਦਾ।
ਜੀ। ਤਾਂ ਹੀ ਇਹਦਾ ਰੰਗ ਬਦਲਿਆ ਹੋਇਆ। ਹੂੰ
ਤੇ ਇਹਨੂੰ ਜਦੋਂ ਇਹ ਘੋਲਦੇ ਆ ਨਾ ਜੀ ਅਸੀਂ, ਆ ਦੇਖੋ ਘੁਲ ਗਿਆ ਸਾਰਾ, ਹੈ ਨਾ, ਇੱਕ ਇੱਕ ਜੜੀ ਬੂਟੀ ਚ ਐਂ ਘੁਲ ਜਾਂਦੀ ਆ।
ਹੂੰ
ਤੇ ਇਹਨੂੰ ਜਿਵੇਂ ਹੁਣ ਮੈਂ ਘੋਲਿਆ, ਠੀਕ ਹੈ ਨਾ ਜੀ, ਇਹਨੂੰ ਤੁਸੀਂ ਕੀ ਕਰਨਾ, ਇਹ 60 ਗ੍ਰਾਮ ਅਸੀਂ ਦਿੰਦੇ ਆ ਬੰਦੇ ਨੂੰ, ਉਹਨੂੰ ਕਹਿੰਦੇ ਵੀ ਇਹਨੂੰ 250 ਗ੍ਰਾਮ, ਇੱਕ ਪਾਈਆ ਗਊ ਦਾ ਦੇਸੀ ਘਿਓ ਲੈਣਾ, ਜਿਹੜਾ ਗਾਂ ਦਾ ਪਿਓਰ ਦੇਸੀ ਘਿਓ ਹੋਵੇ, ਐ ਨਾ ਹੋਵੇ ਵੀ ਕੋਈ ਵੀ ਚੱਕ ਕੇ ਵਰਤ ਲਓ, ਕਿਉਂਕਿ ਜਿਹੜਾ ਮੱਝ ਦਾ ਦੇਸੀ ਘਿਓ ਹੁੰਦਾ ਉਹ ਭਲਵਾਨਾਂ ਵਾਸਤੇ ਹੁੰਦਾ, ਜਿਹੜਾ ਗਾਂ ਦਾ ਦੇਸੀ ਘਿਓ ਹੁੰਦਾ ਉਹ ਵਿਦਵਾਨਾਂ ਵਾਸਤੇ ਹੁੰਦਾ।
ਹੂੰ ਹੂੰ ਹੂੰ
ਇਹ ਗ੍ਰੰਥਾਂ 'ਚ ਲਿਖਿਆ ਹੋਇਆ, ਕਿਤੇ ਐ ਸਮਝੋ ਵੀ ਗੋਇਲ ਸਾਹਿਬ ਐਵੇਂ ਮਾਰੀ ਜਾਂਦੇ ਆ। ਜੇ ਤੁਸੀਂ ਆਪਦੇ ਧੀ ਪੁੱਤ ਨੂੰ ਪੁਲਿਸ 'ਚ ਭਰਤੀ ਕਰਾਉਣਾ ਜਾਂ ਜਿੱਥੇ ਡੰਡੇ ਖੜਕਾਉਣ ਵਾਲਾ ਬਣਾਉਣਾ, ਫਿਰ ਤਾਂ ਮੱਝ ਦਾ ਦੇਸੀ ਘਿਓ ਖਿਲਾਇਆ ਕਰੋ। ਜੇ ਤੁਸੀਂ ਪੜ੍ਹਾ ਲਿਖਾ ਕੇ ਕਹਿੰਦੇ ਵੀ ਇੰਜੀਨੀਅਰ ਬਣਾਉਣਾ, ਡਾਕਟਰ ਬਣਾਉਣਾ, ਹੋਰ ਬਣਾਉਣਾ, ਫਿਰ ਗਾਂ ਦਾ ਦੇਸੀ ਘਿਓ ਖਿਲਾਓ, ਦੇਖੋ ਫਰਕ ਪੈਂਦਾ। ਤੇ ਇਹਦੇ ਵਿੱਚ ਇਹਨੂੰ ਕੀ ਕਰਨਾ, 300 ਗ੍ਰਾਮ 250 ਗ੍ਰਾਮ ਦੇਸੀ ਘਿਓ 'ਚ ਮਿਕਸ ਕਰ ਦੇਣਾ ਔਰ ਉਸ ਤੋਂ ਬਾਅਦ ਇਹਦੇ 2 ਚਮਚੇ ਦਿਹਾੜੀ 'ਚ ਉਹਨੂੰ ਦੇਣੇ ਆ। ਚਾਹੇ ਉਹ ਮੂੰਹ 'ਚ ਪਾ ਕੇ ਇੱਦਾਂ ਹੀ ਖਾ ਲਵੇ, ਚਾਹੇ ਉਹ ਸਬਜ਼ੀ 'ਚ ਪਾ ਕੇ ਖਾ ਲਵੇ, ਚਾਹੇ ਰੋਟੀ ਚੋਪੜ ਕੇ ਖਾ, ਜਿਵੇਂ ਖਾ ਲਵੇ ਖਾ ਲਵੇ, 2 ਚਮਚੇ ਡੇਲੀ ਖਾ ਲਵੇ ਤਾਂ ਉਹਦਾ ਜਿਹੜਾ ਬ੍ਰੇਨ ਆ ਉਹਦੀਆਂ ਅੰਤੜੀਆਂ ਲੁਬਰੀਕੇਟ ਹੋ ਜਾਂਦੀਆਂ ਔਰ ਖੁਸ਼ਕੀ ਖਤਮ ਹੋ ਜਾਂਦੀ ਆ। ਤੇ ਫਿਰ ਇਹਦੇ 'ਚ ਅਸੀਂ ਇੱਕ ਕੈਪਸੂਲ ਦਿੰਦੇ ਹਾਂ ਜੀ, ਬ੍ਰੇਨ ਡੋਜ਼ ਜਿਹੜਾ ਮਤਲਬ ਅਟੈਕ ਨੂੰ ਰੋਕਦਾ।
ਜੀ,
ਜਿਵੇਂ Migraine ਦਾ ਅਟੈਕ ਆ, ਪੇਸ਼ੈਂਟ ਲੈ ਕੇ ਜਾਂਦੇ ਆ ਦਵਾਈ, ਉਹ ਕਹਿੰਦੇ ਹਫ਼ਤੇ ਬਾਅਦ ਆਉਂਦਾ ਸੀ, ਕੋਈ ਕਹਿੰਦਾ ਤੀਜੇ ਦਿਨ ਹੀ ਆ ਜਾਂਦਾ ਸੀ, ਕੋਈ ਕਹਿੰਦਾ 15 ਦਿਨ। ਉਹਨੂੰ ਜਦੋਂ ਅਸੀਂ ਇਹ ਦਿੱਤਾ ਤਾਂ ਉਹ ਕਹਿਣ ਲੱਗ ਗਏ ਵੀ ਹੁਣ 2-2 ਮਹੀਨੇ ਹੋ ਗਏ ਜੀ, ਲੰਘਣ ਲੱਗ ਗਿਆ ਟਾਈਮ, ਔਰ 6 ਮਹੀਨੇ ਕਰਾਉਣੇ ਜੀ ਅਸੀਂ ਇਹ ਟਰੀਟਮੈਂਟ।
ਜੀ।
ਇਹ ਇੱਕ ਪੂਰਾ ਪ੍ਰੋਪਰ ਟਰੀਟਮੈਂਟ ਹੈ ਕਿ ਤੁਸੀਂ ਕਹੋ ਵੀ Migraine ਦੀ ਗੋਲੀ ਖਾਧੀ ਕੰਮ ਚੱਲ ਜੂ, ਕੋਰਸ ਕਰਨੇ ਪੈਣਗੇ ਔਰ ਇਹਦੇ ਨਾਲ ਤੁਹਾਡਾ ਰੂਟ ਤੋਂ ਚਲਿਆ ਜਾਊਗਾ ਪ੍ਰੋਬਲਮ, ਮੁੜ ਕੇ ਕਦੇ ਜ਼ਿੰਦਗੀ 'ਚ ਨਹੀਂ ਹੁੰਦਾ। ਇਹ ਹੈਗਾ ਜੀ, ਇਹਦੇ ਵਿੱਚ ਲਿਖਿਆ ਹੋਇਆ ਅਸ਼ਵਗੰਧਾ, ਪਹਿਲੀ ਜੜੀ ਬੂਟੀ ਅਸ਼ਵਗੰਧਾ, ਗੋਦੰਤੀ ਭਸਮ, ਮੁਕਤਾ ਸ਼ੁਕਤੀ ਪਿਸ਼ਟੀ, ਪ੍ਰਵਾਲ ਪਿਸ਼ਟੀ, ਸਪਤਾਮ੍ਰਿਤ ਲੋਹ ਤੇ ਬ੍ਰਹਮੀ ਗੋਲਡ, ਬ੍ਰਹਮੀ ਦੀ ਗੋਲਡ ਬੱਟੀ ਪੈਂਦੀ ਹੈ ਜੀ।
ਜੀ।
ਔਰ ਇਹ ਮਾਤਰਾ ਜਿਹੜੀ ਹੈ ਇਹ ਇਹਦੇ ਵਿੱਚ ਪੈਣੀ ਹੈ ਅਸ਼ਵਗੰਧਾ 100 ਤੇ ਉਸ ਤੋਂ ਬਾਅਦ ਗੋਦੰਤੀ ਭਸਮ 80 mg, ਫਿਰ ਇਹਦੇ ਵਿੱਚ ਪੈਣਾ ਮੁਕਤਾ ਸ਼ੁਕਤੀ ਪਿਸ਼ਟੀ 80 mg, ਉਸ ਤੋਂ ਪ੍ਰਵਾਲ ਪਿਸ਼ਟੀ 80 mg, ਸਪਤਾਮ੍ਰਿਤ ਲੋਹ 80 mg ਤੇ ਬ੍ਰਹਮੀ ਗੋਲਡ ਇਹ ਵੀ 80 mg।
ਜੀ। ਜੀ।
ਇਹ ਐਸੀ ਚੀਜ਼ ਬਣਨੀ ਆ ਜਿਹੜਾ ਬੰਦਾ ਇਹਨੂੰ ਖਾ ਲੈਂਦਾ ਨਾ ਧਰਮਿੰਦਰ ਜੀ, ਉਹ 15-20 ਮਿੰਟ ਬਾਅਦ ਕਹਿੰਦਾ ਵੀ ਓਕੇ ਹੋ ਗਿਆ ਕੰਮ। ਬ੍ਰੇਨ ਦਾ ਦਰਦ ਤਾਂ ਰੁਕਦਾ ਹੀ ਰੁਕਦਾ, ਨਾਲ ਇਹ ਨਾੜੀ ਸਿਸਟਮ ਨੂੰ ਸਟਰੋਂਗ ਕਰਦਾ। ਬੈਕ ਪੇਨ ਹੁੰਦਾ, ਕਿਸੇ ਦੀ ਬਾਹਾਂ 'ਚ ਦਰਦ ਹੋਈ ਜਾਂਦਾ, ਉਹੀ ਆਕੜੀ ਜਾਂਦਾ ਸਰੀਰ, ਹਰ ਚੀਜ਼ 'ਚ ਇਹ ਫਾਇਦਾ ਕਰਦਾ। ਔਰ ਇਹ ਨਾਲ ਉਹਨੂੰ ਦਿੰਦੇ ਆ ਬ੍ਰੇਨ ਡੋਜ਼। ਤੇ ਇੱਕ ਜਿਹੜਾ ਇਹ ਪਾਊਡਰ ਹੈ ਨਾ ਜੀ, ਇਹ ਵਾਲਾ ਪਾਊਡਰ, ਇਹਦੇ ਵਿੱਚ ਅਸੀਂ ਇੱਕ ਚੀਜ਼ ਪਾਉਂਦੇ ਹਾਂ, ਸੁਭ ਅੰਮ੍ਰਿਤ ਗੋਲੀ।
ਜੀ। ਜੀ।
ਜਿਨ੍ਹਾਂ ਦੀਆਂ ਅੱਖਾਂ ਹਰ ਵਕਤ ਚੁੰਧਿਆਈਆਂ ਰਹਿੰਦੀਆਂ, ਅੱਖਾਂ 'ਚ ਪਾਣੀ ਜਾਂ ਗਿੱਡ ਨਿਕਲੀ ਜਾਂਦੀ ਆ ਤੇ ਲਾਈਟ ਕਮਜ਼ੋਰ ਹੋਈ ਜਾਂਦੀ ਆ, ਸਿਰ ਇੰਨਾ ਦੁਖੀ ਜਾਂਦਾ, ਹਰ ਵਕਤ ਉਹਨੂੰ ਦੁਨੀਆ ਹੀ ਬੁਰੀ ਲੱਗੀ ਜਾਂਦੀ ਆ, ਆਪਦਾ ਆਪ ਬੁਰਾ ਲੱਗੀ ਜਾਂਦਾ, ਉਹਦੇ ਵਾਸਤੇ ਨਾਲ ਇਹ ਬੀ ਬ੍ਰੇਨ ਗੋਲੀ ਜਿਹੜੀ ਬ੍ਰੇਨ ਨੂੰ ਤਾਕਤ ਦਿੰਦੀ ਹੈ, ਇੱਕ ਸੁਭ ਅੰਮ੍ਰਿਤ ਗੋਲੀ। ਇਹ 60-60 ਗੋਲੀਆਂ ਦੀ ਸ਼ੀਸ਼ੀ ਹੈ ਜੀ।
ਜੀ।
ਅਗਲੇ ਨੂੰ ਅਸੀਂ ਕਹਿੰਦੇ ਹਾਂ ਉਹਦੇ ਘਰ ਜਾ ਕੇ ਦੋਨੇ ਸ਼ੀਸ਼ੀਆਂ ਖੋਲ੍ਹ ਕੇ ਗੋਲੀਆਂ ਮਿਕਸੀ 'ਚ ਪਾ ਲਾ, ਆਹ ਪਾਊਡਰ ਦਾ ਡੱਬਾ ਪੂਰਾ ਖੋਲ੍ਹ ਕੇ ਮਿਕਸੀ 'ਚ ਪਾ ਲਾ, ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਦੇ, ਪੀਸ ਦੇ, ਸਾਰਾ ਕੁਝ ਪੀਸ ਕੇ ਪਾਊਡਰ ਬਣਾ ਕੇ ਦੁਬਾਰਾ ਡੱਬੇ 'ਚ ਪਾ ਲਾ।
ਸਾਰਾ ਕੁਛ ਅਲੱਗ।
ਉਹਦਾ ਫਿਰ ਤੁਸੀਂ ਜਿਹੜਾ ਹੈਗਾ ਪਾਊਡਰ ਯੂਜ਼ ਕਰੋਗੇ ਤਾਂ ਸੋਨੇ ਤੇ ਸੁਹਾਗੇ ਵਰਗਾ ਕੰਮ ਕਰਦਾ। ਇਹ Migraine ਦਾ ਇੱਕ ਸਭ ਤੋਂ ਬੈਸਟ ਟਰੀਟਮੈਂਟ ਆ, ਜਿਹਦੇ ਵਿੱਚ ਅਸੀਂ ਇੱਕ ਤਾਂ ਦਿੰਦੇ ਆ ਬ੍ਰੇਨ ਅੰਮ੍ਰਿਤ ਪਾਊਡਰ ਵੈਦਵਾਨ ਦਾ ਤੇ ਦੂਜਾ ਬ੍ਰੇਨ ਡੋਜ਼ ਕੈਪਸੂਲ ਬ੍ਰੇਨ ਗਜ ਕੇਸਰੀ।
ਬ੍ਰੇਨ ਗਜ ਕੇਸਰੀ ਘਿਓ, ਤੇ ਨਾਲ ਹੀ ਅਸੀਂ ਦਿੰਦੇ ਹਾਂ ਇਹਦੇ ਵਿੱਚ ਸ਼ੁਭ ਅੰਮ੍ਰਿਤ ਗੋਲੀ, ਬ੍ਰੇਨ ਡੋਜ਼, ਬੀ ਬ੍ਰੇਨ ਗੋਲੀ। ਤੇ ਇਹ ਜਿਹੜੀਆਂ ਚੀਜ਼ਾਂ ਮੈਂ ਬਾਰ-ਬਾਰ ਪਤਾ ਕਿਉਂ ਬੋਲਦਾ, ਕਿਉਂਕਿ ਇਹ ਰੱਟਾ ਲੱਗ ਜੇ ਤੁਹਾਨੂੰ, ਫੋਨ ਤੇ ਬਾਰ-ਬਾਰ ਨਾ ਮੰਗਣੀਆਂ ਪੈਣ।
ਜੀ।
YouTube ਤੇ ਜਾਓ, www.vaidban.com ਸਾਡੀ ਜਿਹੜੀ ਵੈਬਸਾਈਟ ਆ ਉਹ ਤੇ ਜਾਓ, ਉਹ ਤੇ ਜਾ ਕੇ ਸਾਰੀਆਂ ਚੀਜ਼ਾਂ ਤੁਸੀਂ ਜਦੋਂ ਸਰਚ ਕਰੋਗੇ ਪੂਰੀ ਕਿੱਟ ਤੁਹਾਡੇ ਅੱਗੇ ਪਈ ਹੋਊਗੀ, ਉਹਨੂੰ ਜਾ ਕੇ ਉੱਥੇ ਆਰਡਰ ਕਰ ਦਿਓ, ਨਾਲੇ ਤੁਹਾਨੂੰ 100-200 ਡਿਸਕਾਊਂਟ ਵੀ ਮਿਲ ਜੂਗਾ, ਤੁਹਾਡੇ ਘਰੇ ਪਹੁੰਚ ਜੂਗੀ। ਜਿਹੜੀ ਮੇਰੇ ਕੋਲ ਆ ਕੇ 5-5 ਘੰਟੇ ਵੇਟਿੰਗ ਕਰਨੀ ਪੈਂਦੀ ਹੈ ਉਹ ਵੀ ਬਚੂਗੀ।
ਜੀ।
ਜੀ ਜੀ।
ਇੱਕ ਹੋਰ ਤਰੀਕਾ ਵੀ ਹੈਗਾ ਜੀ, ਅਸੀਂ ਰਾਹ 'ਚ ਆਉਂਦੇ ਹੋਏ ਦੇਖ ਰਹੇ ਸੀਗੇ ਹਾਈਵੇ ਦੇ ਉੱਤੇ ਜਿਹੜੇ ਵੱਡੇ ਢਾਬੇ ਨੇ, ਹਵੇਲੀਆਂ ਬਣੀਆਂ ਨੇ, ਉੱਥੇ ਵੀ ਤੁਹਾਡੇ ਇੱਕ ਸ਼ੀਸ਼ਾ ਨੁਮਾ ਪੂਰੇ ਕੈਬਨ ਬਣੇ ਹੋਏ ਨੇ, ਉੱਥੋਂ ਵੀ ਮਿਲ ਜੂ ਜੀ ਇਹ?
ਹਾਂ, ਇਹ ਮੈਨੂੰ ਮੇਰੇ ਤੇ ਕਿਰਪਾ ਕੀਤੀ ਗੁਰੂ ਮਹਾਰਾਜ ਨੇ ਕਿ ਮੈਨੂੰ ਚੰਗੇ ਚੰਗੇ ਜਿਹੜੇ ਢਾਬੇ ਆ ਉਹਨਾਂ ਤੇ ਆਪਣੇ ਜਿਹੜੇ ਆਊਟਲੈਟ ਆ ਉਹ ਪਲੇਸ ਕਰਨ ਦਾ ਮੌਕਾ ਮਿਲਿਆ। ਔਰ ਬਹੁਤ ਛੇਤੀ ਆਪਣਾ ਖੰਨੇ ਵੀ ਖੁੱਲ੍ਹ ਰਿਹਾ ਜੀ।
ਜੀ।
ਖੰਨੇ ਜਿਹੜਾ ਆਪਾਂ ਦਿੱਲੀ ਆਪਣਾ ਉੱਧਰੋਂ ਲੁਧਿਆਣੇ ਤੋਂ ਆਉਂਦੇ ਨਾ, ਇੱਧਰ ਨੂੰ ਲੁਧਿਆਣਾ ਤੋਂ ਰਾਜਪੁਰੇ ਵੱਲ ਨੂੰ ਨਿਕਲੀਏ ਤਾਂ ਖੰਨੇ ਤੋਂ ਜਿਹੜਾ ਗੇਟਵੇ ਆ, ਖੰਨੇ ਨੂੰ ਐਂਟਰੀ ਹੁੰਦੀ ਆ, ਉਹ ਐਂਟਰੀ ਤੇ ਬਣ ਗਿਆ।
ਹਾਂ, ਮੇਨ ਹਾਈਵੇ ਆ ਗਿਆ ਜੀ। ਹਾਂਜੀ।
ਤੇ ਉਹ ਬੜੀ, ਇਹ ਵੀ ਬੜੀ ਕਿਰਪਾ ਹੈ ਕਿ ਗੁਰੂ ਮਹਾਰਾਜ ਨੇ ਮੈਨੂੰ ਜਗ੍ਹਾ ਤਾਂ ਬਹੁਤ ਦਿੱਤੀਆਂ ਨੇ, ਪਰ ਐਨ ਪੁਆਇੰਟ ਤੇ, ਮਤਲਬ ਮੈਂ ਕੋਈ ਲੱਭਣ ਨਹੀਂ ਗਿਆ, ਆਪੇ ਜਿਵੇਂ ਪਈਆਂ ਹੁੰਦੀਆਂ ਨੇ ਵੀ ਆ ਕੇ ਲੈ ਲਓ।
ਜੀ।
ਜਿਵੇਂ ਹੁਣ ਅੰਮ੍ਰਿਤਸਰ ਜਿਹੜਾ ਸੀਗਾ ਗੋਲਡਨ ਗੇਟ ਤੇ, ਇੱਧਰ ਹੈਗਾ ਮਰਸੀਡੀਜ਼ ਦਾ ਸ਼ੋਰੂਮ ਹੈ, ਉਹਦੇ ਨਾਲ ਸਬਵੇ ਦਾ ਸ਼ੋਰੂਮ ਹੈ, ਗੱਭੇ ਮਿਲਿਆ ਜੀ ਆਪਾਂ ਨੂੰ, ਖਾਲੀ ਪਿਆ ਸੀਗਾ। ਮੈਂ ਹੈਰਾਨ ਹੋ ਜਾਂਦਾ ਕਈ ਵਾਰੀ। ਲੁਧਿਆਣੇ ਮਿਲਿਆ ਪ੍ਰੀਤ ਪੈਲੇਸ ਦੇ ਬਿਲਕੁਲ ਨਾਲ, ਬੱਸ ਸਟੈਂਡ ਤੋਂ ਜਾਂਦੇ ਸਾਹਮਣੇ ਇੱਕ ਇੱਕ ਬੱਚੇ ਨੂੰ ਦਿਖਦਾ।
ਬਿਲਕੁਲ ਸਾਹਮਣੇ, ਸਾਹਮਣੇ ਬਿਲਕੁਲ।
ਤੇ ਐਸੇ ਤਰ੍ਹਾਂ ਹਵੇਲੀ ਤੇ, ਜਲੰਧਰ ਵਾਲੀ ਤੇ, ਹਵੇਲੀ ਅੰਬਾਲੇ ਵਾਲੀ ਤੇ, ਮਤਲਬ ਇਹ ਸਾਰੇ ਜਿਵੇਂ ਦੀਪਕ ਢਾਬੇ ਤੇ ਹੋ ਗਿਆ, ਦੋਨੇ ਰਾਜਾ ਢਾਬਾ ਬੁੱਕ ਕੀਤੇ।
ਹਾਂਜੀ।
ਮਤਲਬ ਐਸੀ ਗੱਲ ਨਹੀਂ, ਜਿੰਨੇ ਵੀ ਸਾਡੇ ਸੱਜਣ ਮਿੱਤਰ ਸੁਭਾਸ਼ ਗੋਇਲ ਨੂੰ ਪਿਆਰ ਕਰਦੇ ਆ, ਸਾਡੀ ਕੰਪਨੀ ਨੂੰ ਪਿਆਰ ਕਰਦੇ ਆ, ਉਹ ਉੱਥੋਂ ਹੀ ਲੈ ਜਾਂਦੇ ਆ। ਉਹ ਮੁੰਡੇ ਸਾਡੇ ਨਾਲ ਗੱਲ ਕਰਾ ਦਿੰਦੇ ਆ ਵੀ ਫਲਾਣਾ ਬੰਦਾ ਆਇਆ ਜੀ ਦਵਾਈ ਲੈਣ ਤੇ ਦੱਸ ਦਿਓ, ਇੱਥੋਂ ਸਾਡੇ ਡਾਕਟਰ ਉਹਨਾਂ ਨੂੰ ਐਡਵਾਈਸ ਕਰ ਦਿੰਦੇ ਆ, ਉਹ ਉੱਥੋਂ ਲੈ ਜਾਂਦੇ ਆ।
ਜੀ।
ਇਹ ਗੱਲ ਬਹੁਤ ਪਤੇ ਦੀ ਆ।
ਜੀ ਬਿਲਕੁਲ ਜੀ। ਨਾਲ ਹੀ ਇੱਕ ਹੋਰ ਪਤੇ ਦੀ ਗੱਲ ਮੈਂ ਦੱਸ ਦਿਆਂ, ਜਿਹੜੇ ਖਾਸ ਨਾਯਾਬ ਤੋਹਫੇ ਨੇ ਗੋਇਲ ਸਾਹਿਬ ਹੋਰਾਂ ਦੇ, ਉਹਨਾਂ ਦੇ ਉੱਤੇ ਗੋਇਲ ਸਾਹਿਬ ਹੋਰਾਂ ਦੀ ਹੁਣ ਤਸਵੀਰ ਵੀ ਲੱਗੀ ਹੋਈ ਹੈ, ਕਿਉਂਕਿ ਜਦੋਂ ਕੋਈ ਚੀਜ਼ ਜ਼ਿਆਦਾ ਪ੍ਰਫੁੱਲਤ ਹੋ ਜਾਂਦੀ ਹੈ, ਜ਼ਿਆਦਾ ਉਹਦੇ ਵਿੱਚ ਗੱਲਬਾਤ ਬਣਨੀ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਉਹਦੇ ਜਿਹੜੇ ਨਕਲਚੀ ਨੇ ਉਹ ਬੜੇ ਐਕਟਿਵ ਹੋ ਜਾਂਦੇ ਨੇ। ਇਸ ਕਰਕੇ ਗੋਇਲ ਸਾਹਿਬ ਨੇ ਆਪਣੀ ਫੋਟੋ ਲਾਤੀ ਹੈ ਤੇ ਫੋਟੋ ਵਾਲਾ ਪ੍ਰੋਡਕਟ ਆ, ਵੈਸੇ ਸਾਰਿਆਂ ਦੇ ਉੱਤੇ ਮੈਂ ਦੇਖ ਰਿਹਾ ਨਹੀਂ ਲੱਗੀ, ਉਹ ਵੀ ਲੱਗ ਜੇਗੀ, ਪਰ ਖਾਸ ਤੌਰ ਦੇ ਉੱਤੇ ਤੁਸੀਂ ਜਦੋਂ ਇਹਨਾਂ ਦੇ ਆਊਟਲੈਟ ਤੋਂ ਲੈਣੀ ਹੈ ਚੀਜ਼, ਆਨਲਾਈਨ vaidban.com ਤੋਂ ਮੰਗਵਾਉਣੀ ਹੈ, ਤਾਂ ਉਦੋਂ ਤੁਹਾਨੂੰ ਉਹ ਸ਼ੁੱਧਤਾ ਦੀ ਗਰੰਟੀ ਹੈ ਜਿਹੜੀ ਉਹ ਪੂਰੀ ਮਿਲਣੀ ਹੀ ਮਿਲਣੀ ਹੈ। ਗੋਇਲ ਸਾਹਿਬ, ਤੁਸੀਂ ਹਿੱਸਾ ਬਣੇ ਜੀ ਪ੍ਰੋਗਰਾਮ ਦਾ ਤੇ ਸਾਡੇ ਦਰਸ਼ਕਾਂ ਨੂੰ ਹਮੇਸ਼ਾ ਦੀ ਤਰ੍ਹਾਂ ਨਵੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਤੁਹਾਡਾ ਵੀ ਧੰਨਵਾਦ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ।